ਪੱਖੀ ਫੜ ਇਹਨਾਂ ਨੂੰ।
ਮੁੰਡੇ ਸਾਰੇ ਬਾਹਰ ਕਿਹੜਾ ਬਾਬੂ ਲੱਗੇ ਮਾਰਨ।
ਬਾਹਰ ਅੰਦਰ ਵੇਖ, ਪੱਕੀ ਹੈਗੀ ਕਿ ਨਹੀਂ?
ਕੋਈ ਨੀ, ਉਂਗਲ ਪਾ ਮੂੰਹ ਚ। ਹੂੰ
ਹਾਂ, ਪਾਣੀ
ਪਾਇਆ ਅੱਗੇ ਪਾਣੀ ਆਓ, ਇਹ ਉਂਗਲ ਮੂੰਹ ਚ ਪਾ।
ਮੈਨੂੰ ਤੇ ਖੁੱਲੀ ਆ।
ਉਹਨੂੰ ਫੋਨ ਕਰ ਦਿਓ, ਡਾਕਟਰ ਆ ਜੇ। ਓਏ ਕੁਲਦੀਪ, ਉਹਨੂੰ ਫੋਨ ਕਰ ਦੇ ਉਹਨੂੰ। ਡਾਕਟਰ ਤੈਨੂੰ ਕੱਲ ਨੂੰ ਫੋਨ ਕਰਦੇ ਡਾਕਟਰ ਨੂੰ। ਜਾ ਗੋਪਾਲਾ, ਲੈ ਕੇ ਆ ਉਹਨੂੰ ਛੇਤੀ। ਉਹਨਾਂ ਇੱਥੇ ਆ। ਪੱਖੀ ਜੀ ਝੱਲ ਨੂੰ ਜਾ, ਪੱਖੀ ਲਿਆ। ਪੱਖੀ ਨਹੀਂ ਹੈਗੀ?
ਪੱਖੀ ਫੜੋ।
ਜਾ ਉਧਰੋਂ ਸਾਡੇ ਲੋ ਫੜ ਲਿਆ ਉਧਰੋਂ।
ਪ੍ਰਸ਼ਾਸਨ ਕੋ ਕਿਹੋ ਜਿਹੇ ਦੋਸ਼ੀਆਂ ਤੇ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਸਰ ਜੀ, ਸ- ਸਜ਼ਾ ਪਾਉਣੀ ਚਾਹੀਦੀ ਇਹਨੂੰ ਅੱਗੇ।
ਤਾਂ ਜੋ ਹੋਰ ਕਿਸੇ ਲੜਕੀ ਦੇ ਨਾਲ ਇਹੋ ਜਿਹੀ ਵਾਰਦਾਤ ਨਾ ਹੋ ਸਕੇ।
ਬਹੁਤ ਇਹਨੇ ਸਰ ਇੰਨੀਆਂ ਹਰਕਤਾਂ ਕੀਤੀਆਂ ਕਿ ਕਿਸੇ ਨੇ ਪਿੰਡ 'ਚ ਬੰਨ ਨਹੀਂ ਸੀ ਪਾਇਆ।
ਕੀ ਨਾਂ ਤੁਹਾਡਾ ਜੀ?
ਗੁਰਮੇਜ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਇਹ ਖਵਾਲੇ ਦੀ।
ਖੁਆਲੇ ਵਿੱਚ ਇੱਕ ਲੜਕੀ ਦੇ ਨਾਲ ਕੋਈ ਜ਼ਬਰਦਸਤੀ ਦੀ ਵਾਰਦਾਤ ਸਾਹਮਣੇ ਆਈ ਹੈ, ਕੀ ਕਹਾਣੀ ਹੈ ਸਰ ਇਹ?
ਉਹਦੀ ਭਾਈ ਜੀ ਉਹ ਮੈਂ ਹੈਗਾ ਉਹਦਾ ਮੁੰਡਾ ਤੱਤੂ ਹੈ ਜੀ। ਉਸ ਦਾ ਪਿਓ ਜਿਹੜਾ ਉਹ ਹੈਗਾ ਆਪਣਾ ਨਿਰਮਲ ਸਿੰਘ ਜੀ, ਤੇ ਉਹਨੇ ਆਪਣਾ ਬੂਹਾ ਟੱਪ ਕੇ ਜ਼ਬਰਦਸਤੀ ਆਣ ਕੇ ਤੇ ਕੁੜੀ ਨਾਲ ਮਾੜਾ ਚੰਗਾ ਕੰਮ ਕੀਤਾ।
ਕੀ ਨਾਂ ਤੁਹਾਡਾ?
ਨਾਂ ਸਾਬਾ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਪਿੰਡ ਖਵਾਲਾ ਹੈ।
ਤੁਹਾਡੇ ਕੀ ਰਿਸ਼ਤੇਦਾਰ ਨਾਲ ਕੀ ਘਟਨਾ ਵਾਪਰੀ ਹੈ?
ਰਿਸ਼ਤੇਦਾਰ ਮੇਰੀ ਭਤੀਜੀ ਏ ਤੇ ਐ ਮੈਂ ਬਾਹਰ ਕੰਮ ਤੇ ਗਿਆ ਹਾਂ ਤੇ ਸ਼ਾਮੀ ਬਾਅਦ ਚ ਆ ਕੇ ਸੁਣਿਆ ਵੀ ਆਹ ਚੱਕਰ ਹੋਇਆ ਤੇ ਇਹਨੇ ਅੱਗੇ ਵੀ ਇੱਕ ਦੋ ਚੱਕਰ ਕੀਤੇ ਆ। ਇੱਕ ਆਪਣੀ ਭਤੀਜੀ ਨੇ ਸਗੀ ਨਾ ਕੀਤਾ ਇਹਨੇ, ਉਹ ਨਿੱਕੀ ਜੀ, ਤੇ ਬਾਅਦ ਚ ਫਿਰ ਉਹ ਪਿੰਡ ਛੱਡ ਕੇ ਚਲੇ ਗਏ ਇਹਦੇ ਚਾਚੇ, ਤੇ ਬਾਅਦ ਚ ਫਿਰ ਇਹਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਂ ਕੀ ਦੋਸ਼ੀ ਦਾ?
ਨਾਂ ਉਹਦਾ ਤੱਤੂ ਜੀ।
ਕੀ ਨਾਂ ਪਿਓ ਕੇ ਉਹਦੇ?
ਨਿਰਮਲ ਸਿੰਘ।
ਤੇ ਇਸ ਸੰਬੰਧ ਵਿੱਚ ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ ਅਜੇ ਤੱਕ?
ਹਾਂਜੀ, ਉਹ ਪਰਚਾ ਦਿੱਤਾ, ਉਹ ਤੇ ਜੇਲ੍ਹ 'ਚ ਗਿਆ ਪਰਸੋਂ ਦਾ।
ਮਨਪ੍ਰੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਤੁਸੀਂ?
ਕੋਹਾਲੇ ਦੇ।
ਤੇ ਕੀ ਵਾਰਦਾਤ ਹੋਈ ਤੁਹਾਡੇ ਨਾਲ?
ਮੇਰਾ ਮੰਮਾ ਦੁਕਾਨ ਤੇ ਗਏ, ਪਾਪਾ ਰੁਸ਼ਕਾਉਣ ਗਿਆ। ਉਹ ਮੁੰਡੇ ਦਰਵਾਜ਼ਾ ਖੜਕਾਇਆ, ਮੈਂ ਦਰਵਾਜ਼ਾ ਖੋਲ੍ਹਿਆ, ਮੈਨੂੰ ਆਂਦਾ ਪਾਣੀ ਦੇ, ਮੈਂ ਪਾਣੀ ਦੇ ਲੱਗੀ ਤੇ ਉਹਨੇ ਮੇਰੀ ਬਾਂਹ ਫੜ ਕੇ ਜ਼ਬਰਦਸਤੀ ਕੀਤੀ।
ਕਿਹੜੀ ਕਲਾਸ ਪੜ੍ਹਦੇ ਹੋ?
ਛੇਵੀਂ ਚ।
ਕਿੰਨੀ ਉਮਰ ਤੁਹਾਡੀ?
ਤੇਰਾਂ ਸਾਲ।
ਤੁਸੀਂ ਇਸ ਸੰਬੰਧੀ ਥਾਣੇ ਵਿੱਚ ਸ਼ਿਕਾਇਤ ਕੀਤੀ ਹੈ?
ਹਾਂਜੀ।
ਉਹਨਾਂ ਕੀ ਕਾਰਵਾਈ ਕੀਤੀ ਹੈ?
ਉਹਨਾਂ ਨੇ ਆਖਿਆ ਕਿ ਪਰਚੇ ਕਰ ਦਾਂਗੇ।
ਕੀ ਮੁੰਡੇ ਦਾ ਨਾਂ ਕੀ?
ਭਾਜੀ ਇੱਥੇ ਨਹੀਂ ਨਹੀਂ ਤੁਹਾਡਾ ਫਰਜ਼ ਨਹੀਂ ਸਾਡੇ ਕੈਮਰੇ ਸਾਹਮਣੇ ਅੱਗੇ ਆਣ ਕੇ ਖਲੋ ਜਾਣਾ ਭਾਜੀ।
ਇਹਦਾ ਥੋੜਾ ਗੱਲ ਹੈ ਵੀ ਆ ਗਰੀਬ ਆਦਮੀ ਜੋ ਮਰਜ਼ੀ ਦੇ ਪ੍ਰਚਾਰ ਜਾ ਲੈ।
ਘਰ ਦੇ ਮੈਂਬਰ ਤੇ ਆਏ ਨੇ ਘਰ।
ਤੁਸੀਂ ਠੀਕ ਹੈ ਪਿੰਡ ਦੇ ਪਿੰਡ ਦੇ ਸਾਬਕਾ ਮੈਂਬਰ ਪੰਚਾਇਤ ਜੇ ਭਾਜੀ।
ਤੂੰ ਮੇਰੇ ਤੇ ਪਰਚਾ ਕਰਾ ਦੇ, ਤੂੰ ਮੇਰੇ ਤੇ ਪਰਚਾ ਕਰਾ ਦੇ, ਕੀ ਕਰਨਾ? ਮੈਂ ਖਲੋ ਗਿਆ ਨਾ, ਪਰਚਾ ਕਰਾ ਮੇਰੇ ਤੇ, ਜਾ ਹੋਗਾ ਤੇ ਕਰ ਕਰਾ ਕਰ ਕਾਨੂੰਨੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਤੇਰੀ ਹੈ।
ਮੈਨੂੰ ਪ-
ਇਹ ਸਾਡੇ ਘਰ ਦੇ ਹੀ
ਨਹੀਂ
ਹਾਂ, ਮੈਂ ਤੇਰੇ ਕੈਮਰੇ ਖਲੋ, ਕੈਮਰੇ ਤੇ ਗੋਲੀ ਚੱਲਣ ਲੱਗੀ ਕੈਮਰੇ 'ਚ।
ਜਾਪਦੇ, ਘਰ ਦੇ ਵਰਗਾ ਹੀ ਆ ਸਾਡਾ ਹਿਸਾਬ।
ਤੂੰ ਗੱਲ ਮੇਰੇ ਨਾਲ ਕਰ, ਤੂੰ ਪੈਸਾ ਵਾਲਾ ਗੱਲ ਕਰ।
ਨਹੀਂ ਨਹੀਂ ਗੋਲੀ ਤਾਂ ਨਹੀਂ ਨਹੀਂ, ਗੋਲੀ ਤਾਂ ਤੁਸੀਂ ਸਾਡੇ ਕੈਮਰੇ ਦੇ ਕੈਮਰੇ ਚਲਾਓ, ਤੁਸੀਂ ਸਾਡੇ ਨਾਲ ਗੱਲ ਕਰੋ ਹੁਣ ਜਿਹੜੀ ਕਰਨੀ ਆ।
ਕੈਮਰਾ ਕਿਉਂ ਚਲਾਓ ਜੇ ਅਸੀਂ ਸਾਨੂੰ ਪਹਿਲਾਂ ਦੱਸ ਪਹਿਲਾਂ ਕਿਹੜੀ ਗੱਲ ਹੋਈ, ਇਹਨਾਂ ਨੂੰ ਤਾਂ ਪਤਾ ਨਹੀਂ, ਪੜ੍ਹ ਆਦਮੀ ਇਹਨਾਂ ਨੂੰ।
ਪਰ ਬੰਦਾ ਉਹ ਨੂੰ ਪਤਾ ਸਰ।
ਮੇਰੀ ਗੱਲ ਮੋਤਬਰ ਬੰਦਾ ਹੈ, ਮੋਤਬਰ ਦਾ ਜਦੋਂ ਉਹਦੇ ਭਰਾ ਪੁੱਛਿਆ ਕਿ ਤੇਰੇ ਭਰਾ ਦਾ ਐਲੀਗੇਸ਼ਨ ਲੱਗਾ ਹੈ, ਉਹਨੇ ਆਖਿਆ ਸੀ ਸਾਡੇ ਭਰਾ ਅੱਗੇ ਵੀ ਜਾ- ਜਾਂਦਾ ਹੁੰਦਾ ਸੀ ਉਧਰ ਦਿਹਾੜੀ ਦਾ ਲੈਣ ਦੇਣ ਸੀ, ਉਹ ਪੈਸੇ ਲੈਣ ਗਿਆ ਸੀ, ਮੇਰੇ ਦਾਦੇ ਰੌਲਾ ਪਾਇਆ, ਬੂਹੇ ਚੋਂ ਮੁੰਡਾ ਮੋੜ ਆਇਆ।
ਦਿਹਾੜੀ ਦਾ ਤੁਹਾਨੂੰ ਉਹਨੇ ਦੱਸਿਆ ਨਾ, ਹੋਰ ਤੇ ਨਹੀਂ ਨਾ ਕੋਈ ਦੱਸਿਆ।
ਬਾਕੀ ਅਸੀਂ ਫਾਲਤੂ ਗੱਲ ਕੀਤੀ ਆ? ਅਸੀਂ ਫਾਲਤੂ ਗੱਲ ਕੀਤੀ ਮੁੰਡੇ ਨਾਲ?
ਤੁਸੀਂ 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 ਪਿੰਡ ਦੇ ਮੋਹਤਬਾਰ ਬੰਦੇ ਨੇ।
ਸਾਡਾ ਕੰਮ ਹੈ ਇਹਨੂੰ ਵੈਰੀਫਾਈ ਤੇ ਕਰਨਾ ਕਿ ਨਹੀਂ, ਖਬਰ ਨੂੰ ਜੇ ਤੁਹਾਡੇ ਕੋਲ ਖਬਰ ਆਈ ਆ ਤਾਂ
ਨਹੀਂ
ਸਾਨੂੰ ਕਿਹੜੀ ਗੱਲ ਆਈ ਆ
ਉਹਨੂੰ ਵੈਰੀਫਿਕੇਸ਼ਨ ਤੇ ਕਰਨੀ ਹੈ ਨਾ ਅਸੀਂ।
ਨਹੀਂ ਨਹੀਂ ਭਾਜੀ, ਪੁਲਿਸ ਦਾ ਪੁਲਿਸ ਨੇ ਪਰਚਾ ਕਰਤਾ ਨਾ, ਸਾਡਾ ਕੰਮ ਨਹੀਂ ਪਰਚੇ ਕਰਾਉਣਾ ਲੋਕਾਂ ਦੇ, ਨਾ ਹੀ ਪਰਚਾ ਕਰਾਉਣਾ ਕਿਸੇ ਦੇ।
ਵੈਰੀਫਿਕੇਸ਼ਨ ਤਾਂ ਇਹਨਾਂ ਦੀ ਕਾਹਦੀ ਕਰਨੀ ਆ, ਹੋ ਗਿਆ ਜੋ ਹੋ ਗਿਆ। ਆਹੋ ਹਾਂ ਹਾਂ
ਸਾਡਾ ਕੰਮ ਆ ਤੱਕੜੀ ਤੋਲ ਦੇਣਾ।
ਜੋ ਸਚਾਈ ਆ।
ਜੋ ਉਹਨਾਂ ਨੇ ਕਿਹਾ, ਜੋ ਇਹਨਾਂ ਨੇ ਕਿਹਾ ਅਸੀਂ ਲੈ- ਅਸੀਂ ਲੈ ਜਾਣਾ ਆ, ਉਹ ਲਾ ਦੇਣਾ ਕਿ ਆਹ ਪਰਚਾ ਹੋਇਆ ਸੀ, ਘਰਦਿਆਂ ਨਾਲ ਗੱਲ ਪਰ ਕੀਤੀ, ਘਰਦਿਆਂ ਸਾਨੂੰ ਆਹ ਦੱਸਿਆ ਪੁਲਿਸ।
ਵਿਚਾਰੇ ਉਹਨਾਂ ਨੂੰ ਕੀ ਪਤਾ ਕੀ ਕਰਨਾ ਕੀ ਦੱਸਣਾ ਤੁਹਾਨੂੰ ਕੀ ਮੀਡੀਆ 'ਚ।
ਨਹੀਂ ਭਾਈ, ਤੁਸੀਂ
ਤੇ ਦੱਸ, ਤੈਨੂੰ ਪਤਾ ਹੈ ਕੇਸ ਬਾਰੇ, ਅਸਲੀ ਕੇਸ ਕੀ ਹੈ? ਘਰ ਤੇ ਉਹਨਾਂ ਦੇ ਆਉਣ ਜਾਣ ਸੀ ਅੱਗੇ, ਉਹਨਾਂ ਦਾ ਸਾਲ ਦੋ ਸਾਲਾਂ ਦੇ ਚਾਚੇ ਦਾ ਉਹਦਾ
ਇਹ ਪਰਚਾ ਕਿਹਨੇ ਕਰਾਇਆ ਫਿਰ ਇਹ?
ਇਹ ਪਰਚਾ ਨੇ ਕਰਾਇਆ ਗੱਬਰ ਨੇ।
ਪਿਆਰ ਆਉਂਦਾ ਨਹੀਂ ਕੋਈ ਗੱਲ ਇਹ ਹੈਂ?
ਨਹੀਂ ਯਾਰ, ਇਹ ਤੁਸੀਂ ਇਹ ਗਿਆ
ਹਾਂ, ਹੋਰ ਕੀ ਹੋਇਆ?
ਇਹ ਜਿਹੜੀ ਕਹਿੰਦੇ ਲੜਕੀ ਵਾਲੇ ਇਲਜ਼ਾਮ ਲਾ ਰਹੇ, ਗਲਤ ਲਾ ਰਹੇ, ਸਹੀ ਲਾ ਰਹੇ ਆ?
ਭਾਜੀ, ਤੁਸੀਂ ਇੱਕ ਗੱਲ ਸੁਣੋ, ਇਹ ਵੇਖੋ ਵੀ
ਆਪਾਂ ਤਾਂ ਆਪਾਂ ਤਾਂ ਤੁਹਾਡੇ ਨਾਲ ਇਹ ਬਹਿਸਣ
ਹਾਂ
ਦੂਜਾ ਮੇਰਾ ਨਾਲ ਭੈਣਾਂ ਦੋ ਜਾ ਸਕਦੀਆਂ ਕੰਮ ਤੇ, ਭਰਾ ਨਾਲ ਮਾਂ ਜਾ ਸਕਦੀ ਹੈ ਕੰਮ ਤੇ।
ਨਹੀਂ।
ਇਹਨਾਂ ਚੀਜ਼ਾਂ ਤੇ ਵੀ ਪਰਚਾ ਕਰਾਇਆ ਦੀ ਮਾਂ ਦੇ ਕਰਾਇਆ, ਦੋ ਕੁੜੀਆਂ ਤੇ ਵੀ ਕਰਾਇਆ ਹੈ। ਉਹੀ ਪੈਸੇ ਦੇ ਕੇ ਕਟਾਇਆ ਵਿੱਚੋਂ।
ਯਾਰ ਭਰਿਆ ਕਿੰਨੇ ਪੈਸੇ ਭਰੇ ਆ?
ਨਹੀਂ, ਆਪੇ ਉਦੋਂ ਪੈਸੇ ਦੱਸਿਆ ਮੈਂ ਛੇ ਹਜ਼ਾਰ ਰੁਪਈਆ ਭਰਿਆ, ਤੁਸੀਂ ਦੇ ਲਈ
ਨਹੀਂ ਕਹਿੰਦੇ ਐਵੇਂ ਕਰਦੇ ਅਸੀਂ ਤੇ ਆਪ ਮੈਂ ਗਿਆ ਇਹਨਾਂ ਇਹਨਾਂ ਨੂੰ ਮੈਂ ਆਪ ਗਿਆ, ਮੈਂ ਕਿਹਾ ਸਾਹ ਜੀ ਜੋ ਜਾਇਜ਼ ਕਰੋ। ਜੇ ਉਹਨਾਂ ਮੁੰਡੇ ਲਿਖਿਆ, ਪਹਿਲੀ ਗੱਲ ਆ, ਮਤਲਬ ਉਹਨਾਂ ਕਰਾਤਾ ਪਰਚਾ ਤੇ ਤੁਹਾਂ ਕਰਨਾ ਤਾਂ ਹੈਗਾ ਕੋਈ ਨਾ ਕੋਈ, ਤੇ ਸਾਡੇ ਵੱਲੋਂ ਜੋ ਮਰਜ਼ੀ ਕਰਦੇ। ਅਸੀਂ ਤਾਂ ਉਹ ਤਾਂ ਕੁੜੀਆਂ ਬਚਾਉਣ ਵਾਸਤੇ ਸਿਰਫ ਇਹ ਗੱਲ ਨਾ ਇਹ ਗੱਲ ਕਿ ਕੁੜੀਆਂ ਤੇ ਉਹਨਾਂ ਦੇ ਨਾਂ ਪਰਚਾ ਹੋ ਜਾਵੇ ਜਾਂ ਤਾਂ ਉਹਨਾਂ ਪ੍ਰੈਸ਼ਰ ਪਾਇਆ, ਦਬਾਅ ਪਾਇਆ ਇੰਨਾ ਆਣ ਕੇ ਤੇ ਉਹ ਨਾ ਪਾਇਆ ਜਾਵੇ। ਤੇ ਉਹਨਾਂ ਆਖਿਆ ਵੀ ਠੀਕ ਹੈ, ਜੋ ਜਾਇਜ਼ ਹੈ ਸਾਨੂੰ ਦੱਸ ਦਿਓ, ਅਸੀਂ ਕਰਦਾ। ਅਸੀਂ ਆਖਿਆ ਵੀ ਆਹ ਕੰਮ ਹੈ, ਮੁੰਡੇ ਦੇ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹਾਂਜੀ, ਕੀ ਨਾਂ ਤੁਹਾਡਾ?
ਰਵੀ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਕੋਹਾਲੇ ਜੀ।
ਤੁਹਾਡੇ ਭਰਾ ਦੇ ਕੋਈ ਬਲਾਤਕਾਰ ਦੇ ਦੋਸ਼ ਲੱਗ ਰਹੇ ਨੇ, ਕੀ ਨੇ ਸਾਰੀ ਕਹਾਣੀ?
ਸਰ, ਇਹ ਜਰਾ ਸਰ ਸਾਰਾ ਤੋਂ ਝੂਠ ਹੀ ਚੱਲਦਾ ਰਿਹਾ ਪਿਆ ਹੈ। ਇਹ ਮੇਰੇ ਬ੍ਰਦਰ ਦਾ ਸ- ਉਹਨਾਂ ਦੇ ਘਰ ਆਉਣਾ ਜਾਣਾ ਪਹਿਲਾਂ ਵੀ ਸੀ, ਉਹਦੇ ਚਾਚੇ ਦੇ ਨਾਲ ਬਹਿਣ ਖਲੋਣੀ, ਰੋਟੀ ਪਾਣੀ ਇਕੱਠਾ ਖਾਂਦੇ ਸੀ, ਰੋਟੀ ਪਾਣੀ ਇਕੱਠਾ ਖਾਂਦੇ ਸੀ ਤੇ ਉਹਨਾਂ ਦਾ ਦਿਹਾੜੀ ਦਾ ਵੀ ਇਕੱਠੇ ਕਰਦੇ ਸੀ, ਕੋਈ ਪੈਸਿਆਂ ਦਾ ਲੈਣ ਦੇਣ ਸੀ।
ਧਿਆਨ ਦੇ
ਦੁਪਹਿਰੇ ਮੇਰਾ ਭਰਾ ਉਹਨਾਂ ਦੇ ਘਰ ਤਕਰੀਬਨ ਗਿਆਰਾਂ ਕੁ ਵਜੇ ਸਵੇਰੇ ਆਵਾਜ਼ ਮਾਰਨ ਗਿਆ ਉਹਨਾਂ ਦੇ ਘਰੋਂ ਤੇ ਉਹਨਾਂ ਦੀ ਭਤੀਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਦੇ ਦਰਵਾਜ਼ੇ ਦੇ ਵਿੱਚੋਂ ਗੱਲ ਕਰਕੇ ਬਾਹਰ ਆਇਆ। ਗਿਆਰਾਂ ਕੁ ਵਜੇ ਗਿਆ ਸੀ ਉਹਨਾਂ ਦੇ ਘਰ, ਉਹਨੂੰ ਕਹਿਣ ਗਿਆ ਸੀ ਕਿ ਕੰਮ ਤੇ ਜਾਣਾ ਤੇ ਉਹਨਾਂ ਨੇ ਉਹ ਕੋਲ ਪੈਸੇ ਲੈਣੇ ਸੀ।
ਲੋਕੋ ਥੱਲੇ
ਜਾ ਕੇ ਆਵਾਜ਼ ਦਿੱਤੀ ਤੇ ਭਤੀਜੀ ਨੇ ਦਰਵਾਜ਼ਾ ਖੋਲ੍ਹਿਆ ਤੇ ਉਹਨੇ ਕਿਹਾ ਕਿ ਨਹੀਂ, ਚਾਚਾ ਘਰੇ ਨਹੀਂ ਹੈਗਾ। ਉਹ ਵਾਪਸ ਮੁੜਿਆ ਤੇ ਉਹਦੇ ਦਾਦੇ ਦੇ ਉਹਦੇ ਦਾਦੇ ਨੇ ਰੌਲਾ ਪਾ ਦਿੱਤਾ ਕਿ ਸਾਡੀ ਘਰੇ ਆਇਆ। ਸਿਰਫ ਇੰਨੀ ਗੱਲ ਹੋਈ ਤੇ ਮੈਂ ਬਾਕੀ
ਤੇ ਕੁਝ ਲੀਡਰਾਂ ਦਾ ਵੀ ਨਾਂ ਆ ਰਿਹਾ ਕਿ ਉਹਨਾਂ ਨੇ ਜ਼ਬਰਦਸਤੀ ਕੋਈ ਸ਼ਹਿ ਦੇ ਅਨੁਸਾਰ ਇਹ ਪਰਚਾ ਕਰਵਾਇਆ, ਕੀ ਕਹਾਣੀ ਸਾਰੀ?
ਇਹ ਵੇਖੋ ਜੀ, ਇਹ ਤੇ ਹੁਣ ਉਹਨਾਂ ਨੂੰ ਪਤਾ ਕਿ ਕਿਉਂ ਇੱਥੇ ਤੇ ਉਹਨਾਂ ਦੀ ਗੱਲ ਜਿਹੜੀ ਵੀ ਹੋਈ ਆ ਕੋਈ ਹੋਣੀ। ਪਹਿਲਾਂ ਉਹਦਾ ਮਾਂ ਪਿਓ ਮੰਨਦਾ ਕਿ ਰਾਜੀਨਾਮਾ ਕਰੀਏ ਤੇ ਜਿਹੜੇ ਲੋਕ ਇੱਥੋਂ ਦੇ ਆ, ਜਿਹੜੇ ਉਹਨਾਂ ਦੇ ਰਿਸ਼ਤੇਦਾਰ, ਕੋਈ ਲੰਬੜਦਾਰ, ਕੋਈ ਵੀ ਉਹਨਾਂ ਦੇ ਆ ਪੰਚਾਇਤ ਮੈਂਬਰ, ਸਾਰਿਆਂ ਨੇ ਉੱਥੋਂ ਚੁੱਕਣਾ ਚੱਕਣਾ ਦੇ ਕੇ ਤੇ ਉਹਨਾਂ ਤੋਂ।
ਪੁਲਿਸ ਨੂੰ ਪੈਸੇ
ਪੁਲਿਸ ਨੂੰ ਕੋਈ ਪੈਸਾ ਪੂਸਾ ਵੀ ਦੇ ਕੇ ਤੁਸੀਂ ਜਿਹੜੇ ਕਹਿ ਰਹੇ ਜੇ ਕਿ ਬੰਦਿਆਂ ਦੇ ਨਾਂ ਨੂੰ ਕਢਾਏ ਨੇ ਵਾਪਸ?
ਕਿਹਦਾ ਕਿਹਦਾ ਨਾਂ ਕਢਾਇਆ ਵਿੱਚੋਂ ਪਰਚੇ ਚੋਂ?
ਨਹੀਂ ਜੀ, ਵੇਖੋ ਜੀ,
ਦੋ ਲੜਕੀਆਂ ਦਾ ਤੇ ਇੱਕ ਦੀ ਮਾਂ ਦਾ।
ਦੱਸੋ ਦੱਸੋ, ਮੇਰੇ ਵੀ ਤਾਂ ਬੋਲ ਦੂੰ।
ਤੇ
ਕਿਹਦਾ ਕਿਹਦਾ ਨਾਂ ਕਢਾਇਆ ਪਰਚੇ ਚੋਂ?
ਜੀ ਮੇਰੀ ਦੋ ਸਿਸਟਰ ਆ ਉਹਨਾਂ ਦਾ ਤੇ
ਹੂੰ
ਪੁਲਿਸ ਨੇ ਹੁੰਦਾ ਕੀ ਕਾਰਵਾਈ ਕੀਤੀ ਹੈ ਕੇਸ 'ਚ?
ਜੀ ਕਾਰਵਾਈ ਕੋਈ ਵੀ ਨਹੀਂ, ਸਾਡੇ ਕੋਲ ਪੈਸੇ ਲਏ ਆ ਤੇ ਨਾਂ ਕੱਟ ਦਿੱਤੇ ਆ ਸਾਡੇ ਤਿੰਨਾਂ ਪਰ ਤਿੰਨ ਪਰਿਵਾਰ ਦੇ।
ਕਿੰਨੇ ਪੈਸੇ ਲਏ ਤੁਹਾਡੇ ਕੋਲੋਂ?
ਉਹਨਾਂ ਇਹ ਮੈਂ ਤਾਂ ਗਿਆ ਹੀ ਨਹੀਂ ਨਾਲ, ਮੇਰਾ ਦੂਜਾ। ਹਜ਼ਾਰ ਰੁਪਇਆ ਤੇ ਇੱਕ ਉਹਨਾਂ ਘਰੋਂ ਖੜਿਆ ਆ ਕੇ ਤੇ ਕੁਛ ਉਹਨਾਂ ਉੱਥੇ ਲਿਆ ਪੰਜ ਹਜ਼ਾਰ ਰੁਪਇਆ।
ਅੱਛਾ, ਕਿਹਨੂੰ ਪੈਸੇ ਕਿੰਨੇ ਦਿੱਤੇ ਆ ਤੁਸੀਂ?
ਨਾਮ ਪੈਸੇ ਉਹਨਾਂ ਦਾ ਨਾਮ ਨਹੀਂ ਮੈਨੂੰ ਪਤਾ ਜਿਨ੍ਹਾਂ ਨੂੰ ਜਿਨ੍ਹਾਂ ਨੇ ਲਏ ਆ।
ਕਿਹਨੂੰ ਦਿੱਤੇ ਆ?
ਪੁਲਿਸ ਦੀ ਵਰਦੀ 'ਚ ਸੀ?